ਮੋੜ ਦੇ ਉਸਕਾ ਪੰਜਾ ਰੇ।
ਪਿੰਡ ਦੇ ਨੌਜਵਾਨ ਜਿਹੜੇ ਅਹ, ਤੁਸੀਂ ਨਸ਼ਿਆਂ ਤੋਂ ਮਤਲਬ ਇੱਕ ਉਪਰਾਲਾ ਕਰ ਰਹੇ ਹੋ, ਜਿਸ ਤਰ੍ਹਾਂ ਸਰਕਾਰ ਦੀਆਂ ਵੀ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇਗੀਆਂ, ਤਾਂ ਕਿਸ ਤਰ੍ਹਾਂ ਦਾ ਨੌਜਵਾਨਾਂ ਦੀ ਜਿਹੜੀ ਇਕਜੁੱਟਤਾ ਜਾਂ ਕਿਸ ਤਰ੍ਹਾਂ ਦਾ ਸਹਿਯੋਗ?
ਹਾਂ ਜੀ ਹਾਂ, ਵੀ ਕੋਈ ਨੌਜਵਾਨ ਸੇਧ ਮਿਲੇ ਕੋਈ ਦੇਖ ਕੇ ਖੇਡਾਂ ਨੂੰ, ਕੋਈ ਨਸ਼ੇ ਪੱਤੇ ਤੋਂ ਬਚੇ।
ਹਾਂਜੀ, ਪਿੰਡ ਕੌਹਰੀਆਂ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਤੁਸੀਂ ਪ੍ਰਬੰਧਕ ਹੋਵੋਗੇ ਇਸ ਟੂਰਨਾਮੈਂਟ ਦੇ, ਤੇ ਕਿਸ ਤਰ੍ਹਾਂ ਦਾ ਜਿਹੜਾ ਟੂਰਨਾਮੈਂਟ ਦੇ ਡੇਟਾਂ ਨੇਗੀਆਂ ਜਾਂ ਟਾਈਮਿੰਗ ਹੈਗੀ, ਤਾਂ ਉਹ ਦੱਸੋ ਦਰਸ਼ਕਾਂ ਨੂੰ।
ਇਹ ਜੀ ਆਪਣੇ ਸਤੰਬਰ ਮਹੀਨੇ ਦੀ ਚਾਰ ਤੇ ਪੰਜ ਤਰੀਕ ਆ ਜੀ, ਤੇ ਆਪਣਾ ਵੇਟ ਨੇ ਉਹਦੇ ਵਿੱਚ ਬੱਤੀ ਤੇ ਸੱਤਰ ਪਹਿਲੇ ਦਿਨ ਹੋਊਗਾ ਜੀ, ਤੇ ਦੂਜੇ ਦਿਨ ਆਪਣਾ ਸੱਠ ਕਿਲੋ ਤੇ ਕੁੜੀਆਂ ਦੇ ਮੈਚ, ਤੇ ਇੱਕ ਆਪਣੇ ਸੱਠ ਸਾਲੇ ਬਜ਼ੁਰਗਾਂ ਦਾ ਮੈਚ, ਤੇ ਇੱਕ ਓਪਨ ਪਿਛਲੇ ਦਿਨ। ਪਿਛਲੇ ਦਿਨ ਤਿੰਨ ਵੇਟ ਹੋਣਗੇ ਜੀ, ਪਹਿਲੇ ਦਿਨ ਦੋ ਵੇਟ ਹੋਣਗੇ ਜੀ। ਤੇ ਓਪਨ ਦਾ ਨਾਮ ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਆ, ਬਾਕੀਆਂ ਦਾ ਸੱਤਰ ਦਾ ਬਾਰਾਂ ਹਜ਼ਾਰ, ਨੌਂ ਹਜ਼ਾਰ, ਕੁੜੀਆਂ ਦਾ ਪ੍ਰਾਈਜ਼ ਵੀਹ ਹਜ਼ਾਰ ਆ, ਤੇ ਆਪਣਾ ਆਪਣਾ ਸੱਠ ਸਾਲਿਆਂ ਦਾ ਵੀ ਵੀਹ ਹਜ਼ਾਰ ਪ੍ਰਾਈਜ਼ ਆ ਜੀ।
ਕਿੰਨਵਾਂ ਟੂਰਨਾਮੈਂਟ ਹੈ?
ਇਹ ਆਪਣਾ ਜੀ ਚੌਥਾ ਟੂਰਨਾਮੈਂਟ ਆ ਜੀ।
ਚੌਥਾ ਟੂਰਨਾਮੈਂਟ।
ਹਾਂਜੀ ਹਾਂ।
ਤਾਂ ਜਿਹੜੇ ਅਹ, ਅਹ, ਜਿਹੜੀਆਂ ਆਹ ਹੁੰਦੀਆਂ ਨੇ ਆਪਣੀਆਂ ਸ਼ਰਤਾਂ ਹੁੰਦੀਆਂ ਨੇ, ਜਿਵੇਂ ਕਿ ਬਾਹਰੋਂ ਖਿਡਾਰੀ ਦੀ ਜਾਂ ਇੱਕ ਪਿੰਡ ਦੀ, ਉਹ ਕਿਸ ਤਰ੍ਹਾਂ ਦੀਆਂ?
ਹਾਂ ਜੀ ਹਾਂ, ਬਸ ਓਪਨ ਦੇ ਵਿੱਚ ਅਸੀਂ ਰੱਖੇ ਹੋਏ ਆ ਜੀ ਦੋ ਬਾਹਰੋਂ ਆ ਜੀ, ਸੱਤਰ ਦੇ ਵਿੱਚ ਇੱਕ ਬਾਹਰੋਂ, ਸੱਠ ਦੇ ਵਿੱਚ ਇੱਕ ਬਾਹਰੋਂ ਆ, ਬੱਤੀ ਕਿਲੋ ਨਰੋਲ ਆ ਜੀ। ਮਤਲਬ ਕਿ ਇਹ ਰੂਲ ਆ ਜੀ, ਅਸੀਂ ਬਕਾਇਦਾ ਪੋਸਟਰ ਦੇ ਵਿੱਚ ਉਹ ਸ਼ਰਤਾਂ ਪਾਈਆਂ ਹੋਈਆਂ ਨੇ ਜੀ। ਤੇ ਨਸ਼ਾ ਕਰਕੇ ਖਿਡਾਰੀ ਨਹੀਂ ਖੇਡਣ ਦਿੱਤਾ ਜਾਊਗਾ, ਬਕਾਇਦਾ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਸਾਰੀਆਂ ਟੂਰਨਾਮੈਂਟ ਦੀਆਂ ਪਾਈਆਂ ਜਾਂਦੀਆਂ ਨੇ। ਤੇ ਬਾਕੀ ਸਾਨੂੰ ਸਾਰੇ ਨਗਰ ਦਾ ਬਹੁਤ ਸਹਿਯੋਗ ਆ ਜੀ, ਬਾਹਰਲੇ ਐਨ ਆਰ ਆਈ ਵੀਰਾਂ ਦਾ ਬਹੁਤ ਸਾਨੂੰ ਭਰਵਾਂ ਹੁੰਗਾਰਾ ਜੀ। ਅਸੀਂ ਪਿਛਲੀ ਵਾਰ ਸਾਡਾ ਨਿਯਮ ਥੋੜ੍ਹਾ ਜਿਹਾ ਘੱਟ ਸੀ, ਅਸੀਂ ਨਰੋਲ ਕਰਾਈ ਸੀ ਓਪਨ, ਐਤਕੀ ਸਾਨੂੰ ਵਧੀਆ ਪਿਆਰ ਮਿਲਿਆ, ਅਸੀਂ ਨਿਯਮ ਵੀ ਵਧਾਇਆ ਜੀ। ਮਤਲਬ ਕਿ ਅਸੀਂ ਅਗਲੇ ਸਾਲ ਐਦੂੰ ਵੀ ਵਧੀਆ ਕਰਾਂਗੇ ਜੀ। ਸਾਨੂੰ ਬਹੁਤ ਪਿਆਰ ਮਿਲਦਾ ਜੀ ਸਾਰੇ ਨੌਜਵਾਨਾਂ ਦਾ ਵੀ, ਬਾਹਰ ਐਨ ਆਰ ਆਈ ਵੀਰਾਂ ਦਾ ਜੀ, ਪਿੰਡ ਨਗਰ ਨਿਵਾਸੀਆਂ ਸਾਰਿਆਂ ਦਾ ਜੀ।
ਪਿੰਡ ਦੇ ਨੌਜਵਾਨ ਜਿਹੜੇ ਅਹ, ਤੁਸੀਂ ਨਸ਼ਿਆਂ ਤੋਂ ਮਤਲਬ ਇੱਕ ਉਪਰਾਲਾ ਕਰ ਰਹੇ ਹੋ, ਜਿਸ ਤਰ੍ਹਾਂ ਸਰਕਾਰ ਦੀਆਂ ਵੀ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇਗੀਆਂ, ਤਾਂ ਕਿਸ ਤਰ੍ਹਾਂ ਦਾ ਨੌਜਵਾਨਾਂ ਦੀ ਜਿਹੜੀ ਇਕਜੁੱਟਤਾ ਜਾਂ ਕਿਸ ਤਰ੍ਹਾਂ ਦਾ ਸਹਿਯੋਗ?
ਹਾਂ ਜੀ ਹਾਂ, ਬਹੁਤ ਸਹਿਯੋਗ ਮਿਲਦਾ ਜੀ ਸਾਨੂੰ। ਅਸੀਂ ਕਹਿੰਦੇ ਆ ਵੀ ਚਲੋ ਕਿਸੇ ਦਾ ਧੀ ਪੁੱਤ ਜੇ ਕਿਸੇ ਦਾ ਬਚਦਾ ਤਾਂ ਚੰਗਾ ਹੀ ਆ, ਕੋਈ ਮਾੜਾ ਨਹੀਂ ਹੈਗਾ। ਕੋਈ ਤਾਂ ਇਸ ਲਾਈਨ ਵੱਲ ਆਊਗਾ, ਕਿਸੇ ਦਾ ਪੁੱਤ ਧੀ ਪੁੱਤ ਆਪਾਂ ਕਰਾਉਣੇ ਹਰ ਸਾਲ ਦੇ, ਤਾਂ ਹੀ ਆਪਾਂ ਨੇ ਵੀ ਪੱਕੀ ਰੱਖਿਆ ਹੋਇਆ ਇਹ ਵੀ ਕੋਈ ਨੌਜਵਾਨ ਸੇਧ ਮਿਲੇ ਕੋਈ ਦੇਖ ਕੇ ਖੇਡਾਂ ਨੂੰ, ਕੋਈ ਨਸ਼ੇ ਪੱਤੇ ਤੋਂ ਬਚੇ।
ਕਲੱਬ ਦਾ ਨਾਮ ਕੀ ਹੈ ਤੁਹਾਡੇ?
ਕਲੱਬ ਦਾ ਨਾਮ ਬਾਬਾ ਬਾ- ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਵੈਲਫੇਅਰ ਕਲੱਬ ਆ ਜੀ ਸਾਡਾ ਕੌਹਰੀਆਂ ਦਾ ਜੀ। ਤੇ ਮਤਲਬ ਕਿ ਅਸੀਂ ਬੇਨਤੀ ਕਰਦੇ ਹਾਂ ਜੀ ਵੱਧ ਤੋਂ ਵੱਧ ਟੀਮਾਂ ਪਹੁੰਚਣ ਜੀ, ਤੇ ਖਿਡਾਰੀਆਂ ਵਾਸਤੇ ਲੰਗਰ ਦਾ ਵੀ ਪ੍ਰਬੰਧ ਆ ਜੀ। ਤੇ ਮਤਲਬ ਕਿ ਸਾਰੇ ਰਲ ਮਿਲ ਕੇ ਅਸੀਂ ਖੇਡਾਂ ਕਰਾ ਰਹੇ ਹਾਂ ਜੀ। ਅਸੀਂ ਹੋਰ ਨੂੰ ਵੀ ਕਹਿੰਦੇ ਹਾਂ, ਹੋਰ ਪਿੰਡ ਵਾਲਿਆਂ ਨੂੰ ਵੀ ਕਹਿ ਰਹੇ ਹਾਂ ਵੀ ਬਈ ਵੱਧ ਤੋਂ ਵੱਧ ਇਹ ਖੇਡਾਂ ਕਰਾਇਆ ਕਰੋ, ਵੀ ਜੋ ਨੌਜਵਾਨਾਂ ਨੂੰ ਮਤਲਬ ਕਿ ਨਸ਼ੇ ਤੋਂ ਮਾੜਾ ਮੋਟਾ ਪਰਹੇਜ਼ ਉਹ ਕੀਤਾ ਜਾਵੇ। ਤੇ ਅਸੀਂ ਕਹਿੰਦੇ ਵੀ ਇਹ ਸਰਬ ਸਾਂਝਾ ਟੂਰਨਾਮੈਂਟ ਆ ਜੀ ਸਾਰਿਆਂ ਦਾ, ਤੇ ਨਿਰਪੱਖ ਟੂਰਨਾਮੈਂਟ ਹੋਊਗਾ ਜੀ। ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਟੀਮਾਂ ਪਹੁੰਚਣ। ਡੇਟ ਆ ਜੀ ਚਾਰ ਤੇ ਪੰਜ ਸਤੰਬਰ ਮਹੀਨੇ ਦੀ, ਚਾਰ ਤੇ ਪੰਜ ਤਰੀਕ ਡੇਟ ਆ ਜੀ ਆਪਣੇ ਲਵੇ।